ਹਰ ਵਾਰ ਸਿੱਖਾਂ ਨੂੰ ਹੀ ਕਿਉਂ ਕੀਤਾ ਜਾਂਦਾ ਹੈ ਟਾਰਗੇਟ ਰਾਮ ਰਹੀਮ ਨੂੰ ਪੈਰੋਲ ਮਿਲ ਸਕਦੀ ਹੈ ਪਰ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਕਿਉਂ ਬਾਰ-ਬਾਰ ਸਿੱਖਾਂ ਤੇ ਹਰ ਵਾਰ ਨਿਸ਼ਾਨਾ ਸਾਧਿਆ ਜਾਂਦਾ ਹੈ ਦੱਸਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੰਨੀ ਰਗਵੀਰ ਸਿੰਘ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮੋੜ ਤੋਂ ਜਿਹੜਾ ਕਿ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਸਿੱਖਾਂ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ RAM REHIM ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਪਰੰਤੂ ਬੰਦੀ ਸਿੰਘਾਂ ਨੂੰ ਨਹੀਂ ਉੱਥੇ ਹੀ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਉਸ ਦੇ ਦੌਰਾਨ 28 ਸਾਲਾਂ ਦਾ ਸਮਾਂ ਜਿਹੜਾ ਕਿ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਕੱਟ ਰਹੇ ਨੇ ਤੇ ਉਹ ਹਜੇ ਤੱਕ ਸਿੱਖ ਜੱਥੇਬੰਦੀਆਂ ਬਾਹਰ ਨਹੀਂ ਆ ਰਹੀਆਂ ਤੇ ਉੱਥੇ ਹੀ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੈਨੇ ਰਗਵੀਰ ਸਿੰਘ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਨੇ ਦੂਜੇ ਪਾਸੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਕੁਝ ਪਲਟਵਾਰ ਵੀ ਕੀਤੇ ਨੇ ਆ ਤੁਹਾਨੂੰ ਸੁਣਾਉਣੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੈਨੇ ਰਕਵੀਰ ਸਿੰਘ ਦਾ ਹੋੜ ਕੀ ਕਹਿਣਾ ਹੈ ਮੈਂ ਅੰਤਰਪੁਰ ਕੀ ਮੈਂ ਪੇਪਲ ਪਾਰਟੀ ਹੋਰ ਅੰਤਨ ਅਰਦਾਸ ਤੋਂ ਬਾਅਦ ਸਿੱਖਾਂ ਵਾਸਤੇ ਇਸ ਦੇ ਇੱਕ ਦੋ ਕਾਨੂੰਨ ਨੇ ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਕਾਨੂੰਨ ਵੱਖਰਾ ਹੈ ਕੋਈ ਕਾਨੂੰਨ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ ਕਿ ਇੰਨੇ ਲੰਬੇ ਸਮੇਂ ਤੋਂ 3 ਸਾਲ ਤੋਂ ਜੇ 198 18 ਸਾਲ ਤੋਂ ਫਾਂਸੀ ਦੇ ਚੱਕੀ ਵਿੱਚ ਪਾਇਰਾ ਚੋਣਾ ਦੀ ਬੰਦ ਨੇ 12 ਸਾਲ ਤੋਂ ਉਹਦੀ ਆਪਣੀ ਕੈਂਟਕਈ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਸਰਕਾਰ ਕਿੰਦਾ ਸਰਕਾਰ ਕੋਈ ਵਾਰ ਬਗੜੀ ਹੁੰਦੀ ਹੈ ਕਰੇ ਇੱਕ ਤਰਾਸਤੀ ਹੈਔਰ ਸਿੱਖਾਂ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਜਿਹੜੀ ਆਪ ਦੇ ਵਿੱਚ ਕੀਤੀ ਜਾ ਰਹੀ ਹੈ ਇੱਕ ਲੜਨਾ ਦੁੱਖਾ ਕੀਤਾ ਜਿਹੜਾ ਪਰਿਵਾਰ ਨੂੰ ਤਰਸਾਉਂਦਾ ਹੈ ਇੱਕ ਬਹੁਤ ਬੋਟਾਵਾਸ ਤੇ ਗੈਰ ਹਸਬੰਧ ਹੋ ਰਾਲ ਸਮਾਪਤ ਅਛੜ ਦੇ ਕਲਾ ਵਿੱਚ ਨੇ ਪਰ ਫਿਰ ਵੀ ਇੱਕ ਮਾਂ ਜਾਏ ਵੱਡੇ ਪ੍ਰਾਧ ਤੋਂ ਜਾਣ ਉਸ ਸੰਸਾਰ ਤੋਂ ਕਿਤਨਾ ਕਿਤੇ ਉਹਦਾ ਜਿਹੜਾ ਸਾਲ ਹੈ ਉਹ ਤੋਂ ਮੰਨ ਨਹੀਂ ਸਕਦਾ ਅਲੂਕਾ ਪੱਤਿਓ ਨਾ ਮਾਪ੍ਰਚਨ ਕਥਾ ਦੇ ਦੇਖੋ ਇਹ ਬਹੁਤ ਵੱਡੀ ਇੱਕ ਉਤਰਾਸਤੀ ਹੈ ਜਿਹਨੇ ਕਿ ਹੁਣ ਮੈਂ ਹਰਦੋਰ ਕੀ ਬੈਂਕ ਬੈਕਲਰਸ ਜੁਬਰਾ ਦੀ ਅਦਾਲਤ ਤੋਂ ਬਾਅਦ ਸਿੱਖਾਂ ਵਾਸਤੇ ਇਸ ਦੇਸ਼ ਵਿੱਚ ਦੋ ਕਾਨੂੰਨ ਨੇ ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਕਾਨੂੰਨ ਵੱਖਰਾ ਹੈ ਕੋਈ ਕਾਨੂੰਨ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ ਕਿ ਇੰਨੇ ਲੰਬੇ ਸਮੇਂ ਤੋਂ 3 ਸਾਲ ਤੋਂ ਜੀਏ 2018 ਸਾਲ ਤੋਂ ਫਾਂਸੀ ਦੇ ਚੱਕੀ ਵਿੱਚ ਪਾਇਰਾ ਜੋ ਮਾਨਾਂ ਦੀ ਬੰਦ ਨੇ 12 ਸਾਲ ਤੋਂ ਨਿਪਾਲ ਪੰਡਿਤ ਕੋਈ ਸੁਪਰੀਮ ਕੋਰਟ ਦੇ ਹੁਕਮਾਂ ਦੇ ਸਰਕਾਰ ਕਿੰਦਾ ਸਰਕਾਰ ਕੋਈ ਗਾਰਬਗੜੀ ਹੁੰਦੀ ਹੈ ਕਰਦੇ। ਇਹ ਇੱਕ ਤਰਾਸਤੀ ਹੈ ਆਪ ਸਿੱਖਾਂ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਜਿਹੜੀ ਆਪ ਦੇ ਵਿੱਚ ਕੀਤੀ ਜਾ ਰਹੀ ਹੈ। ਇੱਕ ਲੜਨਾ ਜੋ ਸੱਜਾ ਕੀਤਾ ਹੈ ਪਰਿਵਾਰ ਨੂੰ ਕਰਦੇ। ਹਾ ਇੱਕ ਬੋਸ ਦਾ ਬਟਾਵਾਸ ਤੋਂ ਗੈਰ ਹਸਬੰਦ ਹੋਰ ਆਲ ਸਮਾਪਤ ਛੜ ਦੇ ਕਲਾ ਵਿੱਚ ਨੇ। ਪਰ ਫਿਰ ਵੀ ਮਾਂ ਜਾਏ ਵੱਡੇ ਪ੍ਰਾਧ ਤੋਂ ਜਾਣ ਨੂੰ ਸੰਸਾਰ ਤੋਂ ਕਿਤਨਾ ਕਿਤੇ ਉਹਦਾ ਜਿਹੜਾ ਸਾਲ ਹੈ ਉਤਮ ਮੰਨ ਦਿੱਤਾ। ਕਬੂਦ ਕਰ ਪਾਤੀ ਨੂੰ ਆਪਣੀ ਚਰਨਾ ਕਥਾ ਦਿੰਦੇ। ਦੇਖੋ ਇਹ ਬਹੁਤ ਵੱਡੀ ਇੱਕ ਉਪਰਾਸਤੀ ਹੈ ਜਿਹਨੇ ਕਿ ਹੁਣ ਮੈਂ ਅੰਦਰਪੋਲਕੀ ਬੈਂਕ ਬਾਈਕਲ ਦਸਤੂਰਾਂ ਦੀ ਅਸਤਨ ਅਦਾਸ ਤੋਂ ਬਾਅਦ ਸਿੱਖਾਂ ਵਾਸਤੇ ਇਸ ਦੇਸ਼ ਵਿੱਚ ਦੋ ਕਾਨੂੰਨ ਨੇ ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਕਾਨੂੰਨ ਵੱਖਰਾ ਹੈ ਕੋਈ ਕਾਨੂੰਨ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ ਕਿ ਇੰਨੇ ਲੰਬੇ ਸਮੇਂ ਤੋਂ 3 ਸਾਲ ਤੋਂ ਜੇ 11 ਤੋਂ 18 ਸਾਲ ਤੋਂ ਫਾਂਸੀ ਦੇ ਚੱਕੀ ਵਿੱਚ ਪਾਇਰਾ ਜੋ ਮਾਨਾਂ ਦੀ ਬੰਦ ਨੇ 12 ਸਾਲ ਤੋਂ ਨਿਪਾਲ ਐਡਿਕਟ ਲਈ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਸਰਕਾਰ ਕਿੰਦਾ ਸਬਸਤਾਰ ਕੁਕਾਰ ਵਗੜੀ ਲੈ ਕਰ ਰਹੀ ਇੱਕ ਤਰਾਸਤੀ ਆਪ ਸਖਤ ਨਾਲ ਬਹੁਤ ਵੱਡੀ ਬੇਇਨਸਾਫੀ ਜਿਹੜੀ ਆ ਪਾਕਤੀ ਵਿੱਚ ਕੀਤੀ ਜਾ ਰਹੀ ਹੈ ਇੱਕ ਲੜਨਾ ਜੋ ਸਾਂਝਾ ਕੀਤਾ ਹੈ ਪਰਿਵਾਰ ਨੂੰ ਹਾ ਇੱਕ ਆਫ ਦਾ ਬੋਟਾਬਾਸ ਤੇ ਗੈਰ ਹਸਬੰਦ ਹੋਰਾਂ ਸਮਾਪਨ ਉਚੜਦੇ ਕਲਾ ਵਿੱਚ ਨੇ ਪਰ ਫਿਰ ਵੀ ਇੱਕ ਮਾਂ ਜਾਏ ਵੱਡੇ ਪ੍ਰਾਧਾਪੁਰ ਜਾਣ ਤੋਂ ਸਾਰ ਤੱਕ ਕਿਤਨਾ ਕਿਤੇ ਉਦਾ ਜਿਹੜਾ ਸਾਲ ਹੈ ਬਹੁਤ ਮੰਨ ਚੁਕਦਾ ਮੈਂ ਉਦਕਰ ਪਾ ਕੇ ਉਹਨਾਂ ਆਪਣੀ ਚਾਨਕਾ ਥਾਂ ਦੇ ਦੇਖੋ ਇਹ ਬਹੁਤ ਵੱਡੀ ਇੱਕ ਉਪਰਾਸਤੀ ਹੈ ਕਿਉਂਕਿ ਹੁਣ ਮੈਂ ਅੰਤਰਪੋਲ ਕੀ ਮੈਂ ਪੈਕਲ ਦਾ ਸੰਬੰਧ ਹੋਰਾਂ ਦੀ ਅੰਤਨਰਦਾਸ ਤੋਂ ਬਾਅਦ ਸਿੱਖਾਂ ਵਾਸਤੇ ਇਸ ਦੇ ਇੱਕ ਦੋ ਕਾਨੂੰਨ ਨੇ ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਕਾਨੂੰਨ ਵੱਖਰਾ ਹੈ ਕੋਈ ਕਾਨੂੰਨ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ ਕਿ ਇੰਨੇ ਲੰਬੇ ਸਮੇਂ ਤੋਂ 3 ਸਾਲ ਤੋਂ ਜੇਲ੍ਹ ਵਿੱਚ ਬੰਦ 18 ਸਾਲ ਤੋਂ ਫਾਂਸੀ ਦੇ ਚੱਕੀ ਵਿੱਚ ਪਾਇਰਾ ਜਵਾਨਾਂ ਦੀ ਬੰਦ ਨੇ 12 ਸਾਲ ਤੋਂ ਦੇ ਪਾਕੰਡ ਕਈ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਸਰਕਾਰ ਕਿੰਦਾ ਸਰਕਾਰ ਕੋਲਾਰ ਬਗੜੀ ਹੋਈ ਹੈ ਕਰ ਰਹੀ ਹੈ ਇਹ ਇੱਕ ਤਰਾਸਤੀ ਹੈ ਆਪ ਸਿੱਖਾਂ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਜਿਹੜੀ ਆ ਪਾਕ ਦੇ ਵਿੱਚ ਕੀਤੀ ਜਾ ਰਹੀ ਹੈ ਇੱਕ ਲਾਗਤ ਦਾ ਸੱਜਾ ਕੀਤਾ ਜਿ ਪਰਿਮਾਰਨ ਕਰਦੇ ਹਾਂ ਹਾਂ ਇੱਕ ਬਹੁਤ ਘਟਾਵਾਸ ਤੇ ਘਰੇ ਸਭ ਨੇ ਵਾਰਾ ਸਮਾਪਤ ਉਚੜ ਦੇ ਕਲਾ ਵਿੱਚ ਨੇ ਪਰ ਫਿਰ ਵੀ ਇੱਕ ਮਾਂ ਜਾਏ ਵੱਡੇ ਪ੍ਰਾਦਰ ਤੋਂ ਜਾਣ ਉਸ ਸਾਥ ਕਿਤਨਾ ਕਿਤੇ ਉਹਦਾ ਜਿਹੜਾ ਸਾਲ ਹੈ ਉਹ ਤੋਂ ਮੰਨ ਕੇ ਕੀਤਾ ਹੈ ਕਬੂਦ ਕਰ ਪਾ ਕੇ ਉਹਨਾਂ ਦਾ ਪ੍ਰਚਾਰ ਨਾ ਕਰਤਾ